ਮੈਂ ਤੇ ਮੇਰੇ ਫਾਦਰ ਸਾਹਿਬ ਨੇ ਇਹਦੀ ਕੱਢੀ ਸੀਗੀ ਐਵਰੇਜ, 244 ਕੁ ਰੁਪਈਆਂ ਦਾ ਕਿੱਲੇ ਦਾ ਤੇਲ ਖਾਧਾ ਜੀ। ਇਹਨੂੰ ਬੜੇ ਗਾਰੇ 'ਚ ਖਿਲਾਰੀ ਰੱਖੋ, ਇਹ ਗਲਦਾ ਨਹੀਂ ਮੈਸੀ, ਇਹ ਨਹੀਂ ਗਲੂਗੀ।
ਠੀਕ ਹੈ, ਗਲਦਾ ਨਹੀਂ।
ਟੈਂਕੀ ਸਾਰਿਆਂ ਨਾਲੋਂ ਪਹਿਲਾਂ ਹੀ ਤੇਲ।
ਅੱਛਾ, ਥੱਲੇ ਹੀ ਹੈ ਇਹਦੀ ਟੈਂਕੀ, ਪਲਾਸਟਿਕ ਦੀ ਟੈਂਕੀ ਆ ਤੇ ਹੈ ਥੱਲੇ ਆ, ਹਨਾ।
ਹਾਂਜੀ, ਥੱਲੇ ਹੈ ਜੀ ਤੇਲ।
ਹਾਂਜੀ, ਅੱਜ ਦੀ ਆਪਾਂ ਜਿਹੜੀ ਖਾਸ ਵੀਡੀਓ ਲੈ ਕੇ ਆਏ ਆ, ਇਹ ਆਪਣੇ ਕੋਲੇ ਟਰੈਕਟਰ ਹੈਗਾ TAFE ਦਾ 4410। ਤੇ ਤੁਸੀਂ ਮੈਨੂੰ ਪਤਾ ਵੀ ਇਹ ਟਰੈਕਟਰ ਆ ਬਹੁਤ ਘੱਟ ਦੇਖਿਆ ਹੋਣਾਗਾ। ਪਹਿਲੀ ਗੱਲ ਆ, ਮੈਂ ਪਹਿਲਾ ਟਰੈਕਟਰ ਦੇਖਿਆਗਾ ਤੇ ਭਰਾ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਗੁਰਪਿੰਦਰ ਸਿੰਘ ਹੈ ਜੀ।
ਠੀਕ ਆ ਬਾਈ ਜੀ। ਤੇ ਬਾਈ ਜੀ, ਕਿੰਨਾ ਮਾਡਲ ਆ ਇਹ ਆਪਣਾ ਟਰੈਕਟਰ?
ਇਹ 2004 ਮਾਡਲ ਹੈ ਜੀ।
ਠੀਕ ਹੈ ਜੀ, 2004 ਮਾਡਲ ਆ। ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਆ। ਤੇ ਬਾਈ, ਤੁਸੀਂ ਨਵਾਂ ਲਿਆ ਸੀਗਾ ਜਾਂ ਪੁਰਾਣਾ ਹੀ ਲਿਆ ਸੀਗਾ ਇਹ?
ਨਹੀਂ ਜੀ, ਆਪਾਂ ਨੂੰ 6-7 ਸਾਲ ਹੋ ਗਏ ਲਈ ਨੂੰ।
ਠੀਕ ਆ ਬਾਈ ਜੀ, 6-7 ਸਾਲ ਹੋ ਗਏ। ਤੇ ਕਿਵੇਂ ਲੱਗੀ ਕੁਆਲਿਟੀ ਇਹ?
ਬਹੁਤ ਵਧੀਆ ਕੁਆਲਿਟੀ ਹੈ ਜੀ, 44 ਹਾਰਸ ਪਾਵਰ ਹੈ ਜੀ ਇਹ।
ਆਹ ਨਿੱਕਾ ਆ, ਆਹ ਦੇਖ ਲਓ ਭਰਾ ਮੇਰੇ, 44 ਹਾਰਸ ਪਾਵਰ ਆ ਤੇ ਦੇਖਣ ਤੁਹਾਨੂੰ ਐਂ ਲੱਗਦਾ ਨਾ ਵੀ ਬਹੁਤ ਜ਼ਿਆਦਾ ਛੋਟਾ।
ਹਾਂਜੀ ਹਾਂਜੀ
ਤੇ ਬਾਈ ਜੀ, ਕੀ ਕੀ ਵੱਖਰੀਆਂ ਚੀਜ਼ਾਂ ਆਮ ਟਰੈਕਟਰ ਨਾਲੋਂ ਇਹਦੀਆਂ?
ਹਾਂਜੀ ਹਾਂਜੀ। ਆਮ ਵੱਖਰੀਆਂ ਚੀਜ਼ਾਂ ਦੇ ਟੈਂਕੀ ਸਾਰਿਆਂ ਨਾਲੋਂ ਪਹਿਲਾਂ ਹੀ ਤੇਲ।
ਅੱਛਾ, ਥੱਲੇ ਹੀ ਆ ਇਹਦੀ ਟੈਂਕੀ, ਪਲਾਸਟਿਕ ਦੀ ਟੈਂਕੀ ਆ ਤੇ ਹੈ ਥੱਲੇ ਆ, ਹਨਾ।
ਹਾਂਜੀ, ਥੱਲੇ ਹੈ ਜੀ ਤੇਲ।
ਮਤਲਬ ਤੇਲ ਤੂਲ ਪਾਉਣਾ ਤੇ ਐਂ ਤੁਰੇ ਆਉਂਦੇ ਹੀ ਪਾ ਦਿਓ ਭਾਵੇਂ ਤੇਲ, ਤੁਹਾਨੂੰ ਇਹ ਨਹੀਂਗਾ ਵੀ ਤੰਗੀ ਪਰੇਸ਼ਾਨੀ ਹੈ ਨਹੀਂ ਹਨਾ ਕੋਈ।
ਹਾਂਜੀ ਹਾਂਜੀ। ਨਹੀਂ ਜੀ, ਕੋਈ ਤੰਗੀ ਪਰੇਸ਼ਾਨੀ ਨਹੀਂ ਜੀ।
ਇਹ ਵੀ ਬਹੁਤ ਵਧੀਆ ਚੀਜ਼ ਆ ਬਾਈ।
ਹਾਂਜੀ, ਦੂਜੀ ਗੱਲ ਜੀ ਇਹਦਾ ਇੱਧਰ ਆਇਓ ਤੁਸੀਂ ਮਾੜਾ ਜਿਹਾ।
ਹਾਂਜੀ ਹਾਂਜੀ।
ਇਹ ਸਾਈਡ ਗੇਅਰ ਆ ਜੀ।
ਅੱਛਾ, ਵੀ ਜਿਹੜੀਆਂ ਕੰਪਨੀਆਂ ਹੁਣ ਸਾਈਡ ਗੇਅਰ ਕੱਢੀ ਜਾਂਦੀਆਂ, ਤੇ ਇਸ ਕੰਪਨੀ ਨੇ, TAFE ਨੇ ਇਦੋਂ ਪਹਿਲਾਂ ਹੀ ਸਾਈਡ ਗੇਅਰ ਕੱਢਤੇ ਸੀ।
ਹਾਂਜੀ
ਇਹਦੇ 8 ਫਾਰਵਰਡ ਆ ਤੇ 2 ਆ ਜਿਹੜੇ ਰਿਵਰਸ ਗੇਅਰ। ਇਹਦੇ ਪਲੇਟਫਾਰਮ ਤੁਸੀਂ ਦੇਖ ਸਕਦੇ ਆ, ਬਹੁਤ ਹੀ ਜ਼ਿਆਦਾ ਖੁੱਲਾ ਪਲੇਟਫਾਰਮ।
ਹਾਂਜੀ, ਬਹੁਤ ਕੰਫਰਟੇਬਲ ਆ ਜੀ, ਜੇ ਮਰਜ਼ੀ ਬੈਠੇ ਰਹੋ, ਕੋਈ ਚੱਕਰ ਵਾਲੀ ਗੱਲ ਨਹੀਂ ਜੀ।
ਹਾਂਜੀ, ਤੇ ਇੱਕ ਆ ਬਈ ਰੇਸ ਰੂਸ ਦੀ ਬੜੀ ਘੈਂਟ ਤਰੀਕੇ ਨਾਲ ਲਾਈ ਇਹਨਾਂ ਨੇ, ਹਨਾ।
ਇਹ ਆਈਂ ਲਾਈ ਹੈ ਜੀ ਇਹਨਾਂ ਨੇ, ਕੰਪਨੀ ਵੱਲੋਂ ਲਈ ਹੈ ਜੀ ਇਹ ਸਾਰੀ।
ਬੜੇ ਹਾਂ, ਮਤਲਬ ਵੀ ਇੱਕ ਤਾਂ ਪਲੇਟਫਾਰਮ ਸੋਹਣਾ, ਇੱਕ ਰੇਸ ਰੂਸ ਦਾ ਬੜਾ ਸੋਹਣਾ, ਤੇ ਬ੍ਰੇਕਾਂ ਬਰੂਕਾਂ ਇਹਦੀਆਂ ਤਾਂਹ ਦੀ ਆਉਂਦੀਆਂ ਹਨਾ, ਆਮ ਥੱਲੇ ਦੀ ਆਉਂਦੀਆਂ ਹੁੰਦੀਆਂ।
ਹਾਂਜੀ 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 ਹਾਂਜੀ
ਆ ਤੁਸੀਂ ਦੇਖ ਸਕਦੇ ਆ, ਇਹਦੀਆਂ ਬ੍ਰੇਕਾਂ ਤਾਂਹੋਂ ਆਉਂਦੀਆਂ ਆਈਆਂ, ਆਮ ਆਪਾਂ ਥੱਲੋਂ ਦੇਖਦੇ ਹੁੰਦੇ ਆਗੇ। ਤੇ ਕਲੱਚ ਵੀ ਤੁਹਾਨੂੰ ਦਿਖਾਉਣਾ ਮੈਂ, ਕਲੱਚ ਵੀ ਆ ਜਿਹੜਾ ਇਹਦਾ ਤਾਂਹੋਂ ਆਉਂਦਾ, ਤੁਸੀਂ ਦੇਖ ਲਓ ਉੱਪਰਲੇ ਪਾਸੇ ਆਉਂਦਾ ਇਹ ਕਲੱਚ। ਤੇ ਇੱਕ ਇਹਦੀ ਆਹ ਚੀਜ਼ ਬਈ ਬਹੁਤ ਹੈਵੀ ਆ, ਆਹ ਕਿਸੇ ਪਾਸੇ ਮੈਨੂੰ ਲੱਗਦਾ ਕਿ ਜਾਣ ਵਾਲਾ ਤਾਂ ਕੰਮ ਹੀ ਹੈ ਨਹੀਂ ਗਾ ਨਾ ਲੋਹੇ ਦਾ।
ਹਾਂਜੀ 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 ਹਾਂਜੀ।
ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਆ। ਤੇ 44 HP ਦਾ ਬਾਈ ਕਹਿੰਦਾ ਟਰੈਕਟਰ ਇਹ। ਤੇ ਪਾਵਰ ਬਾਈ ਕਿੰਨੀ ਗਾ?
ਪਾਵਰ ਬਾਈ ਯਾਰ ਲਿਖਿਆ ਤਾਂ 44 ਹਾਰਸ ਪਾਵਰ ਆ, ਪਰ ਸਾਨੂੰ ਲੱਗਦਾ ਵੀ 50 ਨੂੰ ਮੂੰਹ ਮਾਰਦਾ ਹੀ ਹੋਊਗਾ ਜੀ ਇਹ।
ਠੀਕ ਹੈ ਜੀ, ਠੀਕ ਆ,
ਹਾਂਜੀ ਹਾਂਜੀ। 18 ਤਵੀਆਂ ਬਹੁਤ ਵਧੀਆ ਖਿੱਚਦੇ ਆ, 11 ਹਲ ਪੂਰੇ ਵਧੀਆ ਖਿੱਚਦਾ ਜੀ ਇਹ।
ਠੀਕ ਆ ਜੀ।
ਠੀਕ ਹੈ ਵੀ ਅੱਜ ਤੱਕ ਆਪਾਂ ਨੂੰ ਕੋਈ ਦਿੱਕਤ ਹੀ ਨਹੀਂ ਆਈ ਇਹਦੇ ਵੱਲੋਂ ਜੀ।
ਤੇ ਜਿਵੇਂ ਮੰਨ ਲਓ ਤੇਲ ਖਰਚਾ ਕਿੰਨਾ ਗਾ?
ਤੇਲ ਖਰਚਾ ਜੀ ਐਤਕੀ ਅਸੀਂ ਮੰਨ ਕੇ ਚੱਲੋ, ਮੈਂ ਅੰਦਾਜ਼ਾ ਇਹ ਲਾਇਆ ਸੀ ਵੀ 11-12 ਕਿੱਲੇ ਵਾਹਣਾ ਜੀ, ਤੇ 80 ਰੀਪਰ ਰੂਪਰ ਲਾ ਲਓ, ਸੁਹਾਗਾ ਲਾ ਲਓ, 20,000 ਦਾ ਤੇਲ ਲੈ ਕੇ ਆਂਦਾ ਸੀ ਮੈਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ 200 ਮੈਂ ਤੇ ਮੇਰੇ ਫਾਦਰ ਸਾਹਿਬ ਨੇ ਇਹਦੀ ਕੱਢੀ ਸੀਗੀ ਐਵਰੇਜ, 244 ਕੁ ਰੁਪਈਆਂ ਦਾ ਕਿੱਲੇ ਦਾ ਤੇਲ ਖਾਧਾ ਜੀ ਇਹਨੇ।
ਇਹ ਨੇ ਬਹੁਤ ਘੱਟ ਤੇਲ ਖਾਂਦਾ ਆ, ਤੇਲ ਪੱਖੋਂ ਵੀ ਬਹੁਤ ਵਧੀਆ ਹਨਾ।
ਹਾਂਜੀ
ਤੇ ਬਈ ਬਾਡੀ ਉਵੇਂ ਹੀ ਪਈ ਆ ਹੈਵੀ ਹਨਾ, ਜਿਵੇਂ ਰੰਗ ਰੁੰਗ ਚੱਲ ਟਾਈਮ ਪਾ ਕੇ ਹੋ ਜਾਂਦਾ।
ਹਾਂਜੀ, ਹੈ ਵੀ 2 ਕੁਆਂਟਲ ਦੀ ਇਹਦੀ ਆਹ ਬਾਡੀ ਹੈ ਜੀ ਇਕੱਲੀ।
ਕੱਲੀ ਬਾਡੀ।
ਹਾਂਜੀ
ਬੜੀ ਘੈਂਟ ਚੀਜ਼ ਬਣਾਈ ਆ। ਤੇ ਬਈ ਰਿਪੇਅਰ ਰਿਪੂਅਰ ਕਿੰਨੀ ਕੁ ਇਹਦੀ ਯਾਰ ਇਸ ਮਾਡਲ ਦੀ?
ਰਿਪੇਅਰ ਰਿਪੂਰ ਕੋਈ ਨਹੀਂ ਜੀ ਇਹਦੀ।
ਕੋਈ ਨਹੀਂ ਰਿਪੇਅਰ?
ਮੈਸੀ ਦੀ ਸਾਰਿਆਂ ਨਾਲੋਂ ਵੱਖਰੀ ਗੱਲ, ਸਾਡੇ ਕੋਲ ਪਹਿਲਾਂ ਵੀ 245 ਮੈਸੀ ਸੀਗਾ।
ਹਾਂਜੀ, ਠੀਕ ਹੈ ਜੀ।
ਸਾਡੀ ਸੰਭਾਈ ਸੰਭੂਈ ਤੁਸੀਂ ਦੇਖ ਸਕਦੇ ਹੋ ਜੀ, ਇਹੋ ਜਿਹੀ ਆ।
ਹਾਂਜੀ,
ਇਹਨੂੰ ਭਲੇ ਗਾਰੇ 'ਚ ਖਿਲਾਰੀ ਰੱਖੋ, ਇਹ ਗਲਦਾ ਨਹੀਂ ਮੈਸੀ, ਇਹ ਨਹੀਂ ਗਲੂਗਾ ਜੀ।
ਠੀਕ ਹੈ, ਗਲਦਾ ਨਹੀਂ, ਲੋਹਾ ਹੀ ਇੰਨਾ ਵਧੀਆ।
ਹਾਂਜੀ
ਇੱਕ ਬਈ ਆਹ ਚੀਜ਼ ਮੈਂ ਵੇਖੀ ਵਾਲਾ ਜਮਾਂ ਗੱਡੀਆਂ ਵਾਲਾ ਕੰਮ ਹੀ ਆ ਨਾ, ਇੱਥੋਂ ਐ ਹੱਥ ਪਾ ਕੇ ਚੜ੍ਹਨਾ, ਕਿੱਡਾ ਸਿਸਟਮ ਵਧੀਆ ਬਣਾਇਆ ਹੋਇਆ ਨਾ, ਬਹੁਤ ਜ਼ਿਆਦਾ ਘੈਂਟ ਆ।
ਹਾਂ ਹਾਂਜੀ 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 ਹਾਂਜੀ
ਤੇ ਆਹ ਪੈਰ ਰੱਖ ਕੇ ਚੜ੍ਹਨ ਨੂੰ ਵੀ ਬਹੁਤ ਸੋਹਣਾ ਬਣਾਇਆ ਹੋਇਆ। ਤੇ ਤੁਹਾਨੂੰ ਉੱਪਰੋਂ ਵੀ ਪਲੇਟਫਾਰਮ ਇਹਦਾ ਮੈਂ ਸਾਰਾ ਦਿਖਾਉਣਾ ਵੀ ਕਿੱਡੀ ਘੈਂਟ ਚੀਜ਼ ਆ।
ਹਾਂਜੀ ਹਾਂਜੀ
ਇੱਥੇ ਮੀਟਰ ਮੂਟਰ ਆ ਹਨਾ ਇਹਦੇ ਸਾਰੇ।
ਹਾਂਜੀ, ਮੀਟਰ ਆ ਜੀ।
ਇੱਕ ਤੁਹਾਨੂੰ ਦੱਸ ਦਈਏ ਵੀ ਅਸੀਂ ਵੀਡੀਓ ਬਣਾਉਣ ਲੱਗ ਗਏ, ਪਰ ਅਸੀਂ ਸਾਫ਼ ਸੂਫ ਨਹੀਂ ਕੀਤਾ, ਇਹ ਜਿਵੇਂ ਖੜਾ ਸੀਗਾ, ਕਿਉਂਕਿ ਹੁਣ ਕੰਮ ਧੰਦਿਆਂ ਦਾ ਟਾਈਮ ਆਗਾ, ਉਦਾਂ ਦੇ ਟਾਈਮ 'ਚ ਆਪਾਂ ਵੀਡੀਓ ਬਣਾ।
ਹਾਂਜੀ, ਡਬਲ ਕਲੱਚ ਹੈ ਜੀ ਇਹ।
ਅੱਛਾ, ਕਲੱਚ ਵੀ ਡਬਲ ਆ ਇਹਦਾ।
ਹਾਂਜੀ, ਡਬਲ ਕਲੱਚ ਹੈ ਜੀ।
ਤੁਸੀਂ ਆਹ ਦੇਖੋ ਪਹਿਲਾਂ ਤਾਂ ਇਹ ਕਲੱਚ ਇਹਦਾ ਨਾ। ਅੱਛਾ
ਡਬਲ ਕਲੱਚ ਹੋ ਜੂਗਾ ਐ ਸਿੰਗਲ।
ਅੱਛਾ, ਇਹਦੇ 'ਚ ਇਹ ਚੱਕਰ ਆ।
ਹਾਂਜੀ, ਆ ਇਹਦੇ ਨਾਲ ਜੋ ਨਟ ਨਾਲ ਨਟ ਲੱਗ ਕੇ ਜੋ ਲੱਗ ਜਾਂਦਾ, ਇੱਥੇ ਡਬਲ ਹੋ ਗਿਆ ਜੀ ਇਹ ਹੁਣ, ਇੱਥੇ ਸਿੰਗਲ ਹੋ ਗਿਆ ਜੀ ਇਹ।
ਅੱਛਾ, ਹੁਣ ਡਬਲ ਹੋ ਗਿਆ ਇਹ। ਅੱਛਾ ਠੀਕ ਆ, ਇਹਦਾ ਇੱਥੋਂ ਹੀ ਫੰਕਸ਼ਨ ਬਦਲ ਜਾਂਦਾ ਇਹਦਾ।
ਹਾਂਜੀ, ਆਹ ਫੰਕਸ਼ਨ ਆ ਬਸ ਇਹਦਾ।
ਮਤਲਬ ਵੀ ਜੇ ਇਹਦਾ ਇੰਨਾ ਨੱਪਾਂਗੇ ਆਪਾਂ ਤੇ ਅੱਧਾ ਨੱਪਿਆ ਜਾਊਗਾ ਇਹ, ਤੇ ਜੇ ਦੂਜੂ ਨੱਪਾਂਗੇ ਆਪਾਂ ਤੇ ਫਿਰ ਪੂਰਾ ਨੱਪਿਆ ਜਾਊ, ਫਿਰ ਡਬਲ ਦਾ ਕੰਮ ਕਰੂਗਾ ਇਹ, ਹਨਾ।
ਇਹਨਾਂ ਨਾਲ ਆਪਾਂ ਸਿੰਗਲ। ਹਾਂਜੀ ਹਾਂਜੀ, ਇਹ ਹਾਂਜੀ ਡਬਲ ਹੋ ਜੂਗਾ ਜੀ ਇਹ।
ਵਾਕਈ ਘੈਂਟ ਚੀਜ਼ ਹੈ ਯਾਰ। ਤੇ ਆਹ ਕੀ ਚੀਜ਼ ਆ ਬਈ ਆਹ ਉੱਪਰਲੇ ਪਾਸੇ ਆਹ?
ਇਹਦਾ ਬਾਈ ਟੂਲ ਹੀ ਦਿੱਤਾ ਹੋਇਆ ਇਹਨਾਂ ਨੇ।
ਅੱਛਾ, ਵੱਖਰਾ ਬਣਾਇਆ ਟੂਲ ਬਾਕਸ ਇਹਦਾ।
ਹਾਂ ਵੱਖਰਾ, ਇੱਕ ਇੱਧਰ ਆ ਇਹਦੇ ਥੱਲੇ ਆ ਟੂਲ, ਇੱਕ ਆਹ ਟੂਲ ਦਿੱਤਾ।
ਅੱਛਾ ਠੀਕ ਹੈ, ਇੱਕ ਆਹ ਟੂਲ ਦਿੱਤਾ ਹੋਇਆ, ਇੱਕ ਇੱਧਰਲੇ ਪਾਸੇ ਹੈ, ਇਹਦੇ ਥੱਲੇਲੇ ਪਾਸੇ ਆ ਗਿਆ ਪਲੇਟਫਾਰਮ ਦੇ।
ਹਾਂਜੀ, ਆ ਰਿਹਾ ਜੀ ਇੱਧਰ ਪੈਰਦਾਨ ਦੇ ਥੱਲੇ ਬਸ।
ਅੱਛਾ ਠੀਕ ਆ, ਪਲੇਟਫਾਰਮ ਕੋਲੇ ਆਪਾਂ ਇਹਦੀ ਵੀ ਬਣਾਉਂਦੇ ਆ ਵੀਡੀਓ।
ਹਾਂਜੀ ਹਾਂਜੀ
ਇੱਕ ਆਹ ਦੇਖ ਲਓ ਤੁਸੀਂ, ਆਹ ਟੂਲ ਬਾਕਸ ਹੈ ਇਹਦਾ, ਇਹ ਵੀ ਬਹੁਤ ਵਧੀਆ ਘੈਂਟ ਤਰੀਕੇ ਨਾਲ। ਮਤਲਬ ਯਾਰ ਵੀ ਜਿਹੜੀ ਚੀਜ਼ ਸੈਟਿੰਗ ਐ ਹਿਸਾਬ ਨਾਲ ਕੀਤੀ ਆ ਵੀ ਥਾਂ ਵੇਸਟ ਨਹੀਂ ਕੋਈ, ਹਨਾ, ਵਾਧੂ ਥਾਂ ਉਹਦਾ ਸਾਰਾ ਉਹਦਾ ਕੀਤਾ ਹੋਇਆ ਉਹਨਾਂ ਨੇ ਹੱਲ।
ਹਾਂਜੀ, ਵੇਸਟ ਨਹੀਂ ਜੀ ਕੋਈ ਵੀ ਥਾਂ ਇਹਦਾ।
ਤੇ ਟਾਇਰ ਬਈ ਇਹਦੇ ਕਿੰਨੇ ਦੇ ਆ ਜਿਹੜੇ ਇਹਦੇ ਆਹ ਪਿਛਲੇ ਟਾਇਰ ਆ?
ਹਾਂਜੀ, ਟਾਇਰ ਜੀ ਆਪਾਂ ਬਸ 6-7 ਸਾਲ ਹੋ ਗਏ ਨਾਲ ਹੀ ਆਏ ਸੀ ਤੇ ਟਾਇਰ ਜੀ ਇਹ।
13 ਦੇ ਟਾਇਰ ਆ, 13 6 28 ਦੇ ਹਨਾ ਮਗਰਲੇ ਟਾਇਰ।
ਹਾਂਜੀ ਹਾਂਜੀ
ਅੱਛਾ, ਟਾਇਰ ਵੀ ਉਦੋਂ ਦੇ ਨਾਲ ਦੇ ਹੀ ਆ, ਹੈਂ।
ਹਾਂਜੀ ਹਾਂਜੀ
ਠੀਕ ਆ ਬਈ, ਕੁਆਲਿਟੀ ਟਾਇਰਾਂ ਦੀ ਵੀ ਚੰਗੀ ਪਈ ਆ ਨਾ। ਤੇ ਆ ਜਾਓ ਹੁਣ ਲੈਫਟ ਵਾਲੇ ਪਾਸੇ ਵੇਖੋ ਵੀ ਸਾਰਾ ਕੰਮ ਹੀ ਹੈਵੀ ਆ, ਇੱਕ ਵੀ ਚੀਜ਼ ਮੈਨੂੰ ਇਦਾਂ ਦੀ ਨਹੀਂ ਲੱਗਦੀ ਵੀ ਜਿਹੜੀ ਆਪਾਂ ਨੂੰ ਐਂ ਲੱਗੇ ਵੀ ਇਹ ਨਾਜ਼ੁਕ ਆ।
ਹਾਂਜੀ ਹਾਂਜੀ।
ਤੇ ਆਹ ਆਪਾਂ ਛਤਰੀ ਆਪ ਲਵਾਈ ਆ ਕਿ ਇਹ ਵੀ ਲੱਗੀ ਸੀ?
ਇਹ ਛਤਰੀ ਲਵਾ ਕੇ ਲਿਆਂਦੀ ਹੈ ਜੀ।
ਅੱਛਾ ਠੀਕ ਆ, ਇਹ ਜਿਹੜੀ ਆਹ ਤੁਸੀਂ ਦੇਖ ਸਕਦੇ ਆ ਜਿਹੜੀ ਛਤਰੀ ਆ ਇਹ ਬਾਈਆਂ ਨੇ ਲਵਾਈ ਵੀ ਆ।
ਹਾਂਜੀ ਹਾਂਜੀ,
ਤੇ ਆਹ ਵੇਖੋ ਮੜਗਾੜ ਮੜਗੂੜ ਵਾਕਈ ਯਾਰ ਹੈਵੀ ਆ, ਘੈਂਟ ਚੀਜ਼ ਬਣਾਈ ਵੀ ਹੈਗੀ। ਤੇ ਜਿਵੇਂ ਚੱਲਣ ਚੁੱਲਣ ਸਪੀਡ ਸਪੂਡ ਕਿੰਨੀ ਕੁ ਇਹਦੀ ਬਈ?
ਬਹੁਤ ਵਧੀਆ, ਆਪਾਂ ਨੂੰ ਜੀ ਕਦੇ ਦਿੱਕਤ ਨਹੀਂ ਆਈ ਜੀ ਇਹ ਚੀਜ਼ ਦੀ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਵੀ ਟਰੈਕਟਰ ਰੱਖਿਆ ਹੁਣ ਇਹਦੇ ਨਾਲ ਕਿ ਇਕੱਲਾ ਹੀ ਆ?
ਨਹੀਂ ਜੀ, ਇਹ ਇਕੱਲੇ ਹੀ ਆ ਜੀ।
ਠੀਕ ਹੈ ਜੀ, ਫੁੱਲ ਵਧੀਆ ਕੁਆਲਿਟੀ ਦੇ ਵਿੱਚ।
ਹਾਂਜੀ
ਤੇ ਇਹਦੀ ਬਾਡੀ ਬੁੱਡੀ ਜੀ ਜੇ ਆਪਾਂ ਖੁੱਲਦੀ ਆ ਤਾਂ ਖੋਲ ਕੇ ਦੇਖੀਏ ਮਾੜੀ ਜੀ ਵੀ ਕਿੱਦਾਂ ਦਾ ਸਿਸਟਮ ਆ ਵਿੱਚੋਂ ਹਨਾ।
ਹਾਂਜੀ, ਖੋਲ ਦਿੰਦੇ ਜੀ।
ਅੱਛਾ, ਉਹ ਲਾਉਣਾ ਪੈਂਦਾ ਹੈ ਇਹਦਾ ਸਲਾਂਸਰ।
ਹਾਂਜੀ, ਸਲੈਂਸਰ ਲਾਉਣਾ ਪੈਂਦਾ ਜੀ।
ਠੀਕ ਹੈ ਜੀ। ਅੱਛਾ, ਇਦਾਂ ਦਾ ਸਿਸਟਮ ਹੈ ਇਹਦਾ।
ਹਾਂਜੀ।
ਆਹ ਦੇਖ ਸਕਦੇ ਆ ਤੁਸੀਂ ਕੁਆਲਿਟੀ। ਇੰਜਣ ਯਾਰ ਬਹੁਤ ਛੋਟਾ ਲੱਗਦਾ ਮੈਨੂੰ ਤਾਂ, ਐ ਸੀਗਾ ਵੀ 25 HP ਜਾਂ 35 ਵਾਲਾ ਹੋਊਗਾ ਵੱਧ ਤੋਂ ਵੱਧ ਇਹ।
ਨਹੀਂ ਜੀ, ਨਹੀਂ ਨਹੀਂ,
ਪਰ ਹੈ 44 HP ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕੰਮ ਵੀ ਬਾਈ ਕਹਿੰਦਾ ਵੀ 50 ਦੇ ਗੇੜ 'ਚ ਕਰਦਾ ਇਹ।
ਹਾਂਜੀ ਹਾਂਜੀ।
ਤੇ ਤੁਸੀਂ ਦੇਖਿਆ ਇਹ ਟਰੈਕਟਰ ਜਿਵੇਂ ਹੁਣ ਤੁਹਾਡੇ ਕੋਲੇ ਤਾਂ ਹੈਗਾ, ਤੁਸੀਂ ਦੇਖਿਆ ਕਿਤੇ ਐਂ ਚੱਲਦਾ ਫਿਰਦਾ ਇਹ?
ਹਾਂਜੀ ਹਾਂਜੀ। ਨਹੀਂ ਜੀ, ਆਪਾਂ ਨਹੀਂ ਦੇਖਿਆ ਜੀ ਕਿਤੇ ਇਹ।
ਨਹੀਂ ਵੇਖਿਆ ਕਿਤੇ ਵੀ?
ਨਹੀਂ ਜੀ।
ਮੈਂ ਵੀ ਪਹਿਲਾ ਟਰੈਕਟਰ ਹੀ ਵੇਖਿਆ ਇਹ।
ਨਹੀਂ ਜੀ, ਹਾਂਜੀ।
ਤੇ ਇੱਕ ਬਾਈ ਪਿੰਡ ਦੱਸ ਦੇ, ਸਾਰਿਆਂ ਨੂੰ ਪਤਾ ਲੱਗ ਜੇ ਵੀ ਕਿਹੜਾ ਪਿੰਡ ਆ।
ਪਿੰਡ ਜੀ ਸਾਡਾ ਰਾਮੂ ਵਾਲਾ ਡੇਲਿਆਂ ਵਾਲੀ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਆ, ਜ਼ਿਲ੍ਹਾ ਫਰੀਦਕੋਟ ਆਪਣਾ ਹਨਾ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਬਾਈਆਂ ਨੇ ਟਰੈਕਟਰ ਰੱਖਿਆ ਹੋਇਆ। ਟਰੈਕਟਰ ਹਰੇਕ ਬੰਦਾ ਹੀ ਰੱਖਦਾ, ਪਰ ਵੱਖਰੀਆਂ ਚੀਜ਼ਾਂ ਜਿਨ੍ਹਾਂ ਕੋਲੇ ਹੁੰਦੀਆਂ ਹੈਗੀਆਂ ਉਹ ਇਦਾਂ ਦੀਆਂ ਹੀ ਹੁੰਦੀਆਂ ਵੀ ਜਿਹੜੀ ਚੀਜ਼ ਤੇ ਆਪਾਂ ਪੈਸੇ ਲਾਏ ਹੈਗੇ ਤੇ ਮੁੱਲ ਵੀ ਮੋੜਦੀ ਆ ਨਾ ਬਈ ਚੀਜ਼।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਈ, ਪਹਿਲਾਂ ਤਾਂ ਧੰਨਵਾਦ ਆ ਜਿਹੜਾ ਟਾਈਮ ਦਿੱਤਾ ਤੁਸੀਂ ਸਾਨੂੰ ਹਨਾ।
ਠੀਕ ਹੈ ਜੀ।
ਧੰਨਵਾਦ ਬਈ ਤੇਰਾ ਵੀ, ਆ ਭਰਾ ਨੇ ਆਪਣੀ ਹੈਲਪ ਕੀਤੀ ਆ ਨਾਲ। ਤੇ ਆ ਘੈਂਟ ਘੈਂਟ ਆਪਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਇਦਾਂ ਦੀਆਂ, ਤੇ ਆਪਣੇ ਚੈਨਲ ਸਬਸਕ੍ਰਾਈਬ ਕਰ ਲਓ।